ਇਹ ਜਿਹੜਾ ਇਕੱਠ ਕੀਤਾ ਗਿਆ ਜੀ, ਵਾਤਾਵਰਨ ਬਚਾਓ ਮੁਹਿੰਮ ਹਮੀਰਾ ਤੇ ਸਮੂਹ ਇਲਾਕਾ ਨਿਵਾਸੀਆਂ ਵੱਲੋਂ ਸਾਰੇ ਪਿੰਡ ਆਸ-ਪਾਸ ਦੇ ਧੀਰਪੁਰ, ਮਨਾਰ, ਹਮੀਰਾ, ਦਿਆਲਪੁਰ, ਲੱਖਣ ਕੋਲੇ, ਡੋਗਰਾਵਾਲ, ਜਿਹੜੇ ਹਮੀਰੇ ਦੇ ਲਾਗੇ ਤੇ ਜਗਜੀਤ ਇੰਡਸਟਰੀ ਤੋਂ ਪ੍ਰਭਾਵਿਤ ਆ, ਜਿਨ੍ਹਾਂ ਪਿੰਡਾਂ ਦਾ ਧਰਤੀ ਹੇਠਲਾ ਪਾਣੀ ਖਰਾਬ ਹੋ ਚੁੱਕਾ ਆ, ਉਹ ਪਿੰਡਾਂ ਦਾ ਇੱਕ ਇਕੱਠ ਕੀਤਾ ਗਿਆ, ਜਿਹੜਾ ਨਵਾਂ ਪਲਾਂਟ ਲਾ ਰਹੀ ਆ ਹਮੀਰਾ ਫੈਕਟਰੀ ਇਥਾਨੋਲ ਦਾ। ਉਸ ਪਲਾਂਟ ਦਾ ਵਿਰੋਧ ਕਰਨ ਵਾਸਤੇ ਇੱਕ ਪਬਲਿਕ ਹੀਅਰਿੰਗ ਰੱਖੀ ਗਈ ਸੀ। ਮੋਹਤਬਰ ਇਲਾਕੇ ਦੇ ਸਰਪੰਚ ਤੇ ਤਕਰੀਬਨ ਹੀ ਜਿਹੜੇ ਆਪਣੇ ਆਗੂ ਆ ਸਰਕਾਰ ਦੇ, ਕਿਸਾਨ ਜਥੇਬੰਦੀਆਂ, ਇਹਨਾਂ ਵੱਲੋਂ ਸਾਂਝੇ ਤੌਰ ਤੇ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ, ਜਿੱਥੇ ਇੱਕ ਵਿਚਾਰ ਕੀਤੇ ਗਏ ਕਿ ਜਿਹੜਾ ਇਥਨੋਲ ਪਲਾਂਟ ਆ, ਉਹ ਸਾਡੇ ਲਈ ਕਿੰਨਾ ਕੁ ਭਿਆਨਕ ਆ ਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਜੇ ਹਮੀਰਾ ਫੈਕਟਰੀ ਜਾਂ ਪ੍ਰਸ਼ਾਸਨ ਅਧਿਕਾਰੀ ਤੇ ਜਾਂ ਸਰਕਾਰ ਵੱਲੋਂ ਇਹਦੇ ਵੱਲ ਧਿਆਨ ਨਾ ਦਿੱਤਾ ਗਿਆ, ਇਹ ਇਥਨੋਲ ਪਲਾਂਟ ਨੂੰ ਨਾ ਰੋਕਿਆ ਗਿਆ, ਤੇ ਜਿਹੜਾ ਇਲਾਕਾ ਅੱਜ ਇਕੱਠਾ ਹੋਇਆ ਆ ਹਜ਼ਾਰਾਂ ਦੀ ਤਾਦਾਦ ਦੇ ਵਿੱਚ, ਇਹ ਲੋਕ ਇਕੱਠੇ ਹੋ ਕੇ ਉਸ ਫੈਕਟਰੀ ਦੇ ਮੂਹਰੇ ਸੰਘਰਸ਼ ਕਰਨਗੇ ਤੇ ਫਿਰ ਚਾਹੇ ਉਹ ਸੰਘਰਸ਼ ਦਾ ਰਾਹ ਕੋਈ ਵੀ ਹੋਵੇ, ਕਿਉਂਕਿ ਜਦੋਂ ਕਿਤੇ ਪਾਣੀ ਜਾਂ ਨਸਲਾਂ ਤੇ ਜਾਂ ਫਸਲਾਂ ਦੀ ਗੱਲ ਆ ਜੇ, ਫਿਰ ਇਲਾਕੇ ਦੇ ਲੋਕ ਉੱਠ ਕੇ ਉਹ ਫੈਸਲਾ ਕਰਦੇ ਆ। ਇਸ ਕਰਕੇ ਇਹ ਲੋਕ ਜਿਹੜੇ ਆ ਇਲਾਕੇ ਦੇ ਇਕੱਠੇ ਹੋਏ ਸੀ ਵੀ ਉਸ ਇਥਨੋਲ ਪਲਾਂਟ ਦੇ ਵਿਰੋਧ ਦੇ ਵਿੱਚ।
ਹਾਂ ਸਰ, ਗੱਲ ਕਰੀਏ ਕਿ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦਾ ਗਿਆ ਇਸ ਮਸਲੇ?
ਹਾਂਜੀ, ਬਿਲਕੁਲ ਜੀ। ਅਸੀਂ ਪ੍ਰਸ਼ਾਸਨ ਦੇ ਧਿਆਨ ਵਿੱਚ ਆਪਣਾ ਜਿਹੜਾ ਸਾਰਾ ਮੈਟਰ ਆ, ਇਹ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦਾ। ਪਹਿਲਾਂ ਅਸੀਂ ਡੀਸੀ ਸਾਹਿਬ ਨੂੰ ਮਿਲ ਕੇ ਆਏ, ਉਸ ਤੋਂ ਬਾਅਦ ਅਸੀਂ ਹਲਕੇ ਦੇ ਆਪਣੇ ਐਮਐਲਏ ਸਾਹਿਬਾਨ ਨੂੰ, ਔਰ ਉਸ ਤੋਂ ਬਾਅਦ ਅਸੀਂ ਜਿਹੜੇ ਆਪਣੇ ਹਲਕਾ ਇੰਚਾਰਜ ਆ ਉਹਨਾਂ ਨੂੰ, ਔਰ ਅਸੀਂ ਆਪਣਾ ਜਿਹੜਾ ਮੰਗ ਪੱਤਰ ਆ ਉਹ ਐਮਪੀ ਸਰਦਾਰ ਉਹ ਆਪਣੇ ਰਾਜਕੁਮਾਰ ਚੱਬੇਵਾਲ ਜੀ ਨੂੰ ਵੀ ਦੇ ਕੇ ਆਏ ਆ। ਪਰ ਪ੍ਰਸ਼ਾਸਨ ਵੱਲੋਂ ਜਿਹੜੀ ਸਾਨੂੰ ਕੋਈ ਉਹ ਬਹੁਤਾ ਸਾਨੂੰ ਕੋਈ ਉਹਨਾਂ ਨੂੰ ਰਿਸਪੌਂਸ ਨਹੀਂ ਮਿਲਿਆ। ਇਸ ਕਰਕੇ ਸਾਨੂੰ ਹੁਣ ਜਿਹੜੀ ਇਹ ਲੜਾਈ ਆ ਆਪਣੇ ਤੌਰ ਤੇ ਲੜਨੀ ਪੈਣੀ ਆ, ਕਿਉਂਕਿ ਪ੍ਰਸ਼ਾਸਨ ਸਾਡੇ ਨਾਲ ਨਹੀਂ ਖੜਿਆ ਔਰ ਪ੍ਰਸ਼ਾਸਨ ਨੇ ਇਸ ਗੱਲ ਤੇ ਕੋਈ ਗੌਰ ਨਹੀਂ ਕੀਤਾ। ਹਾਂਜੀ।
ਕੀ ਰਣਨੀਤੀ ਹੈ ਅਗਲੀ?
ਹੁਣ ਸਾਡੀ ਅਗਲੀ ਰਣਨੀਤੀ ਇਹੋ ਹੀ ਆ ਕਿ ਜਿਵੇਂ ਸਾਨੂੰ ਅੱਜ ਜਿਹੜਾ ਸਹਿਯੋਗ ਮਿਲਿਆ ਸੰਗਤ ਦਾ, ਸੰਗਤ ਦਾ ਸਾਨੂੰ ਕਾਫੀ ਸਹਿਯੋਗ ਮਿਲਿਆ, ਜਿਹੜੀ ਹਜ਼ਾਰਾਂ ਦੀ ਗਿਣਤੀ ਵਿੱਚ ਅੱਜ ਸੰਗਤ ਇੱਥੇ ਇਕੱਠੀ ਹੋਈ ਆ। ਹੁਣ ਅਸੀਂ ਜਿਹੜਾ ਅਗਲਾ ਪੈਂਤੜਾ ਸਾਡਾ ਇਹੋ ਹੀ ਆ ਕਿ ਅਸੀਂ ਮਿਲ ਦੇ ਜਿਹੜੇ ਮੂਹਰੇ ਸੰਘਰਸ਼ ਕਰਾਂਗੇ, ਉਸ ਦਾ ਰਾਹ ਚਾਹੇ ਕੋਈ ਵੀ ਹੋਵੇ, ਉਹ ਅਸੀਂ ਆਪਣੀ ਕਮੇਟੀ ਨਾਲ, ਆਪਣੀ ਸੰਗਤ ਨਾਲ ਵਿਚਾਰ ਕਰਕੇ ਬਹੁਤ ਜਲਦੀ ਉਸ ਦਾ ਐਲਾਨ ਜਿਹੜਾ ਕਰ ਦਿੱਤਾ ਜਾਵੇਗਾ।
ਕਿਹੜੀ ਕਿਹੜੀ ਜਥੇਬੰਦੀ ਵੱਲੋਂ ਸਹਿਯੋਗ ਮਿਲ ਰਿਹਾ ਤੁਹਾਨੂੰ? ਹਾਂ ਸਰ, ਕਿਵੇਂ ਦੇਖਦੇ ਹੋ ਇਸ ਨੂੰ?
ਜਿਹੜਾ ਅੱਜ ਦਾ ਪ੍ਰੋਗਰਾਮ ਹਮੀਰਾ ਪਿੰਡ ਦੇ ਵਸਨੀਕਾਂ ਅਤੇ ਵਾਤਾਵਰਨ ਬਚਾਓ ਕਮੇਟੀ ਹਮੀਰਾ ਵੱਲੋਂ ਉਲੀਕਿਆ ਗਿਆ ਸੀ, ਉਸ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਇਲਾਕੇ ਨੇ ਸ਼ਮੂਲੀਅਤ ਕੀਤੀ ਆ। ਮੈਂ ਸਰਬਜੀਤ ਸਿੰਘ, ਪਿੰਡ ਮੇਰਾ ਧੀਰਪੁਰ ਤੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦਾ ਜ਼ਿਲ੍ਹਾ ਜਨਰਲ ਸਕੱਤਰ ਦੀ ਸੇਵਾ ਕਰ ਰਿਹਾ। ਉਹਦੇ ਵਿੱਚ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਪੂਰਨ ਤੌਰ ਤੇ ਇਸ ਮੁਹਿੰਮ ਦੇ ਵਿੱਚ ਜੋ ਵਾਤਾਵਰਨ ਨੂੰ ਬਚਾਉਣ ਵਾਸਤੇ ਨਗਰ ਹਮੀਰਾ ਵੱਲੋਂ ਸ਼ੁਰੂ ਕੀਤੀ ਗਈ ਆ, ਇਸ ਕਮੇਟੀ ਦੇ ਨਾਲ ਆ। ਜਿੱਥੇ ਵੀ ਕਿਤੇ ਸਾਡੀ ਜਥੇਬੰਦੀ ਦੀ ਜ਼ਰੂਰਤ ਹੋਵੇਗੀ, ਚਾਹੇ ਉਹ ਅਣਮਿੱਥੇ ਸਮੇਂ ਦਾ ਧਰਨਾ ਲਾਉਣ ਦੀ ਗੱਲ ਹੋਵੇ, ਚਾਹੇ ਕਿਤੇ ਪ੍ਰਸ਼ਾਸਨ ਦੇ ਦੁਆਰ ਧਰਨਾ ਲਾਉਣ ਦੀ ਗੱਲ ਹੋਵੇ, ਕੋਈ ਵੀ ਕਾਰਵਾਈ ਹੋਵੇ, ਉਹਦੇ ਵਿੱਚ ਅਸੀਂ ਆਪਣੀ ਜਥੇਬੰਦੀ ਵੱਲੋਂ ਪੂਰਨ ਤੌਰ ਤੇ ਨਾਲ ਆ। ਹੋਰ ਵੀ ਕਿਸਾਨ ਜਥੇਬੰਦੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆਏ ਸਨ, ਉਹ ਵੀ ਵੀਰ ਹੋ ਕੇ ਗਏ ਆ।